ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਵੱਡੀ ਖਬਰ ਆ ਤੇ ਵੱਡੇ ਖੁਲਾਸੇ ਹੋਣਗੇ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਦੇਖਣਾ। ਤੇ ਹੁਣ ਅਮਰੀਕਾ ਦੀ ਐਂਟਰੀ ਹੈ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਹੋ ਚੁੱਕੀ ਆ ਤੇ ਵੱਡੇ ਖੁਲਾਸੇ ਹੋ ਰਹੇ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ। ਤੇ ਨਾਲ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜਾ ਰਿਹਾਈ ਦਾ ਉਹ ਅਮਰੀਕਾ ਨੇ ਨੋਟਿਸ ਲੈ ਲਿਆ, ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਖਬਰ ਸੁਣਾਉਣ ਲੱਗੇ ਹਾਂ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਖਬਰ ਆ, ਅਮਰੀਕਾ ਤੋਂ ਸਾਹਮਣੇ ਆ ਰਹੀ ਆ। ਕਹਿੰਦੇ ਕਿ ਅਮਰੀਕਾ ਵਿੱਚ ਜਿਹੜਾ ਮੁੱਦਾ ਗਾ ਹੁਣ ਭਾਈ ਅਮ੍ਰਿਤਪਾਲ ਸਿੰਘ ਦਾ ਗੂੰਜਣ ਲੱਗ ਪਿਆ। ਹੁਣ ਅਮਰੀਕਾ ਦੀ ਜਿਹੜੀ ਐਂਟਰੀ ਆ ਉਹ ਪੰਜਾਬ ਦੇ ਵਿੱਚ ਹੋ ਚੁੱਕੀ ਆ, ਜਾਣੀ ਕਿ ਇਸ ਦੇਸ਼ ਦੇ ਵਿੱਚ ਹੋ ਚੁੱਕੀ ਆ। ਭਾਈ ਅਮ੍ਰਿਤਪਾਲ ਸਿੰਘ ਨੂੰ ਆਜ਼ਾਦ ਕਰਾਉਣ ਲਈ, ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਅਮਰੀਕਾ ਦੇ ਵਕੀਲਾਂ ਵੱਲੋਂ ਇੱਕ ਪੈਨਲ ਬਣਾਇਆ ਗਿਆ, ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਜਲਦੀ ਹੀ ਜੇਲ੍ਹ ਦੇ ਵਿੱਚੋਂ ਬਾਹਰ ਕਢਾਵੇਗਾ। ਪਹਿਲਾਂ ਉਹ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ, ਕਿਉਂਕਿ ਹਰ ਵਾਰ ਜਿਹੜਾ ਕਿ ਮੁੱਦਾ ਹੈਗਾ ਭਾਈ ਅਮ੍ਰਿਤਪਾਲ ਸਿੰਘ ਦਾ ਗੂੰਜਣ ਲੱਗਿਆ ਗਾ। ਲੋਕ ਇੱਥੋਂ ਤੱਕ ਕਹਿ ਰਹੇ ਨੇ ਜੋ ਕਿ ਦਿੱਲੀ ਦੇ ਵਿੱਚ ਹਾਰ ਹੋਈ, ਉਹ ਵੀ ਅਮ੍ਰਿਤਪਾਲ ਸਿੰਘ ਦੇ ਨਾਲ ਧੱਕੇਸ਼ਾਹੀ ਕਰਨ ਦੇ ਨਾਲ, ਪੰਜਾਬ ਦੇ ਨਾਲ, ਇਸ ਕਰਕੇ ਹਾਰ ਹੋਈ। ਉਹ ਗੱਲ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਦੀ ਸੁਣਾ ਤੁਹਾਨੂੰ ਮੈਂ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਸਪੀਤ ਸਿੰਘ ਅਟਾਰਨੀ ਐਟ ਲਾਅ। ਭਾਈ ਅਮ੍ਰਿਤਪਾਲ ਸਿੰਘ ਜੀ ਜਿਹੜੇ ਕਿ ਹੁਣੇ-ਹੁਣੇ ਖਡੂਰ ਸਾਹਿਬ ਪਾਰਲੀਮੈਂਟਰੀ ਕੰਸਟੀਚੁਐਂਸੀ ਤੋਂ ਜਿੱਤੇ ਨੇ ਤੇ ਉਹਨਾਂ ਦੀ ਜਿਹੜੀ ਜਿੱਤ ਆ ਉਹ ਲੈਂਡਸਲਾਈਡ ਵਿਕਟਰੀ ਹੋਈ ਆ। ਇੰਡੀਪੈਂਡੈਂਟ ਕੈਂਡੀਡੇਟ ਸੀਗੇ ਤੇ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੇ ਇਲੈਕਸ਼ਨ ਲੜੀ ਤੇ ਉਹਨਾਂ ਦਾ ਜਿਹੜਾ ਰਿਹਾਈ ਦਾ ਮਸਲਾ ਹੈਗਾ ਉਹ ਅਸੀਂ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕੀਤਾ। ਅਮਰੀਕਾ ਦੇ ਜਿਹੜੇ ਵੇਰੀਅਸ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਅਸੀਂ ਰੈਪਰੈਜ਼ੈਂਟ ਕਰਦੇ ਹਾਂ ਇਮੀਗ੍ਰੇਸ਼ਨ ਦੇ ਮੈਟਰਸ ਦੇ ਵਿੱਚ। ਪਹਿਲਾਂ ਹੀ ਉਹਨਾਂ ਦੇ ਕਹਿਣ ਤੇ, ਅਮਰੀਕਾ ਦੀਆਂ ਸਿੱਖ ਸੰਗਤਾਂ ਦੇ ਕਹਿਣ ਤੇ, ਸਾਡਾ ਆਪਣਾ ਲੰਬਾ ਚੌੜਾ ਅਮਰੀਕਾ ਦੇ ਵਿੱਚ ਕਲਾਇੰਟ ਬੇਸ ਹੈ। ਇਸ ਟਾਈਮ ਤੇ ਅਸੀਂ ਤਕਰੀਬਨ 6500 ਤੋਂ ਉੱਤੇ ਕਲਾਇੰਟਾਂ ਦੇ ਕੇਸ ਸਾਡੇ ਕੋਲ ਚੱਲ ਰਹੇ ਨੇ ਤੇ ਤਕਰੀਬਨ ਪਿਛਲੇ 25 ਸਾਲਾਂ ਦੇ ਵਿੱਚ 8000 ਤੋਂ ਉੱਪਰ ਸਾਡਾ ਇੱਥੇ ਜਿਹੜੇ ਹੈਗੇ ਨੇ ਉਹ ਕੇਸ ਪਾਸ ਹੋਏ ਨੇ। ਸੋ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਲੋਕਾਂ ਦੀ ਓਵਰਵੈਲਮਿੰਗ ਮੈਨੂੰ ਡਿਮਾਂਡ ਸੀਗੀ ਕਿ ਤੁਸੀਂ ਅਮਰੀਕਨ ਲੀਡਰਸ਼ਿਪ ਦੇ ਨਾਲ ਇਹ ਮਸਲਾ ਟੇਕ ਅਪ ਕਰੋ ਤੇ ਉਹਨਾਂ ਦੇ ਕਹਿਣ ਤੇ ਸਾਰਿਆਂ ਦੇ ਮੈਂ ਜਿਹੜਾ ਹੈਗਾ ਉਹ ਇਹ ਮਸਲਾ ਅਮਰੀਕਨ ਗਵਰਨਮੈਂਟ ਨਾਲ, ਅਮਰੀਕਾ ਦੇ ਲੀਡਰ ਨਾਲ ਟੇਕ ਅਪ ਕੀਤਾ। ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟਸ ਦੇਖਦੇ ਨੇ, ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਅਕਸਰ ਅਮਰੀਕਾ ਦੇ ਲੀਡਰਸ ਨੂੰ ਮਿਲਦਾ ਰਹਿੰਦਾ ਤੇ ਉਹਨਾਂ ਨੂੰ ਮਿਲ ਕੇ ਜਿਹੜੇ ਇਮੀਗ੍ਰੇਸ਼ਨ ਦੇ ਇਸ਼ੂਜ਼ ਹੁੰਦੇ ਨੇ ਜਾਂ ਸਾਡੇ ਜਿਹੜੇ ਅਮਰੀਕਾ ਦੇ ਵਿੱਚ ਹੇਟ ਕ੍ਰਾਈਮ ਵਗੈਰਾ ਜਾਂ ਇਸ ਕਿਸਮ ਦੇ ਇਸ਼ੂਜ਼ ਨੇ, ਉਹ ਮੈਂ ਰੇਜ਼ ਕਰਦਾ। ਪਹਿਲੀ ਵਾਰੀ ਆ ਕਿ ਮੈਂ ਇਹ ਮਸਲਾ ਜਿਹੜਾ ਹੈਗਾ ਉਹ ਜਿਹਦਾ ਸੰਬੰਧ ਇੰਡੀਆ ਨਾਲ ਆ, ਉਹ ਮੈਂ ਉਹਨਾਂ ਦੇ ਨਾਲ ਟੇਕ ਅਪ ਕਰ ਰਿਹਾ।
ਇਸ ਸਿਲਸਿਲੇ ਦੇ ਵਿੱਚ ਅਮਰੀਕਾ ਦੇ ਜਿਹੜੇ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਨੇ ਕਮਲਾ ਹੈਰਿਸ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹਨਾਂ ਦੇ ਆਫਿਸ ਨਾਲ ਕਮਿਊਨੀਕੇਸ਼ਨ ਵੀ ਹੋਇਆ ਤੇ she was very kind ਕਿ ਉਹਨਾਂ ਨੇ ਇਸ ਤੇ ਆਪਣਾ ਧਿਆਨ ਦਿੱਤਾ ਹੈ। ਤੇ ਮੈਨੂੰ ਉਹ ਪਹਿਲਾਂ ਵੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਮੇਰੇ ਉਹਨਾਂ ਨਾਲ ਬੜੇ ਚੰਗੇ ਤਾਲੁਕਾਤ ਨੇ ਤੇ ਅੱਗੇ ਵੀ ਮੈਂ ਉਹਨਾਂ ਨੂੰ ਆ ਦੋ ਤਿੰਨ
ਵੀਡੀਓ ਲੰਬੀ ਆ, ਗੱਲਬਾਤ ਤੁਸੀਂ ਸੁਣ ਲਈ ਆ ਕਿ ਅਮਰੀਕਾ ਦੀ ਜਿਹੜੀ ਐਂਟਰੀ ਆ ਉਹ ਇੰਡੀਆ ਦੇ ਵਿੱਚ ਹੋ ਚੁੱਕੀ ਆ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ 2 ਸਾਲਾਂ ਤੋਂ NSA ਦੇ ਤਹਿਤ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਆਪਣੇ ਨੌ ਸਾਥੀਆਂ ਦੇ ਨਾਲ। ਬਾਕੀ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੇ ਸਾਥੀ ਨੇ, ਉਹਨਾਂ ਨੂੰ ਵੀ ਵੱਖ-ਵੱਖ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ ਗਾ ਪੰਜਾਬ ਅਤੇ ਸੈਂਟਰ ਸਰਕਾਰ ਵੱਲੋਂ। ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਹੁਣੇ-ਹੁਣੇ ਵਿੱਚ ਜਿਹੜਾ ਤਕਰੀਬਨ 20-25 ਦਿਨ, ਮਹੀਨਾ ਪਹਿਲਾਂ ਜਿਹੜਾ UAPA ਭਾਈ ਅਮ੍ਰਿਤਪਾਲ ਸਿੰਘ ਦੇ ਉੱਤੇ ਲਗਾ ਦਿੱਤਾ, ਉਹਨੂੰ ਲੈ ਕੇ ਵੀ ਜਿਹੜਾ ਅਮਰੀਕਾ ਦੇ ਵਕੀਲ ਨੇ, ਉਹਨਾਂ ਦਾ 60-65 ਵਕੀਲਾਂ ਦਾ ਪੈਨਲ ਆ ਤੇ ਉਹ ਜਿਹੜਾ ਰਿਹਾਈ ਦਾ ਜਿਹੜਾ ਰਾਹ ਗਾ ਹੁਣ ਲੱਗਦਾ ਗਾ ਭਾਈ ਅਮ੍ਰਿਤਪਾਲ ਸਿੰਘ ਦਾ ਪੱਧਰਾ ਹੋ ਜਾਊਗਾ। ਕਿਉਂਕਿ ਦੂਸਰੇ ਪਾਸੇ ਆਪਾਂ ਦੇਖਦੇ ਹਾਂ ਅਮਰੀਕਾ ਦੇ ਟਰੰਪ ਦੇ ਨਾਲ ਬੇਸ਼ੱਕ ਮੋਦੀ ਦੀ ਯਾਰੀ ਆ, ਪਰ ਕੋਰਟ ਦੇ ਮਸਲੇ ਉੱਤੇ ਕਿਸੇ ਦੀ ਕੋਈ ਯਾਰੀ ਤੈਅ ਨਹੀਂ ਕਰਦੀ। ਇਹ ਕੋਰਟ ਦਾ ਮਸਲਾ ਗਾ, ਕੋਰਟ ਦੇ ਵਿੱਚ ਚਲਿਆ ਗਿਆ ਗਾ। ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਰਿਹਾ ਕਰਾਉਣ ਦੀਆਂ ਜਿਹੜੀਆਂ ਆਪਾਂ ਇਹ ਕਹਿ ਲਈਏ ਕਿ ਤਿਆਰੀਆਂ ਨੇ, ਉਹ ਆਰੰਭ ਹੋ ਚੁੱਕੀਆਂ ਨੇ। ਜਿਸ ਤਰ੍ਹਾਂ ਤੁਹਾਨੂੰ ਆਪਾਂ ਪਹਿਲਾਂ ਵੀ ਕਿਹਾ ਗਾ ਕਿ ਜਿੰਨੇ ਵੀ ਸਿੱਖ ਨੇ ਸਾਡੇ ਜੇਲ੍ਹਾਂ ਦੇ ਵਿੱਚ ਨੇ, ਬੰਦ ਨੇ, ਕੋਈ 30 ਸਾਲ ਤੋਂ, ਕੋਈ 32 ਤੋਂ, ਕੋਈ 28 ਤੋਂ ਆ। ਸਰਕਾਰਾਂ ਸਿੱਖਾਂ ਦੇ ਨਾਲ ਹਮੇਸ਼ਾ ਧੱਕਾ ਕਰਦੀਆਂ ਨੇ, ਨਿਆਂ ਨਹੀਂ ਕਰਦੀਆਂ, ਕਿਉਂਕਿ ਇਸ ਕਰਕੇ ਜਿਹੜਾ ਅਮਰੀਕਾ ਵੱਲੋਂ ਜਿਹੜਾ ਇਹ ਵੱਡਾ ਫੈਸਲਾ ਲਿੱਤਾ ਗਿਆ ਗਾ। ਤੇ ਦੂਸਰੀ ਗੱਲ ਇੱਥੇ ਇਹ ਵੀ ਸਿੱਧ ਹੋਊਗੀ ਕਿ ਆਉਣ ਵਾਲੇ ਜਲਦੀ ਦਿਨਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਜਿਹੜੀ ਤਰੀਕ ਤੇ ਤਰੀਕ ਪੈ ਰਹੀ ਆ NSA ਨੂੰ ਲੈ ਕੇ, ਉਹ ਵੀ ਜਿਹੜੀ ਖਤਮ ਹੋਣ ਵਾਲੀ ਆ, ਜਿਹੜੀ ਕਿ 17 ਫਰਵਰੀ ਤਰੀਕ ਤੈਅ ਹੋਈ ਹੋਈ ਆ। ਸੂਤਰਾਂ ਤੋਂ ਵੱਡੀ ਜਾਣਕਾਰੀ ਇਹ ਵੀ ਮਿਲੀ ਆ ਕਿ ਭਾਈ ਅਮ੍ਰਿਤਪਾਲ ਦੇ ਸਾਥੀ ਨੇ ਜਿਹੜੇ ਉਹ 17 ਤਰੀਕ ਤੱਕ ਜਿਹੜੇ ਰਿਹਾ ਹੋਣ ਦੀ ਉਹਨਾਂ ਦੀ ਆਸ ਬੱਝੀ ਆ। ਇਹ ਵੀ ਤੁਹਾਨੂੰ ਇੱਕ ਵੱਡੀ ਖੁਸ਼ਖਬਰੀ ਦਿੰਦੇ ਆ।
ਦੂਸਰਾ ਕਿ ਜਿਹੜਾ ਭਗਵੰਤ ਮਾਨ ਦੀ ਸਰਕਾਰ ਹੈ ਤੇ ਦਿੱਲੀ ਦੇ ਨਾਲ ਅਟੈਚ ਸੀ ਤੇ ਬੜਾ ਇਹਨਾਂ ਨੂੰ ਇੱਕ ਘਮੰਡ ਸੀ ਕਿ ਅਸੀਂ ਪੰਜਾਬ ਜਿੱਤ ਲਿਆ, ਪਤਾ ਨਹੀਂ ਹੁਣ ਅਸੀਂ ਦਿੱਲੀ ਵੀ ਜਿੱਤ ਲਾਂਗੇ। ਜਿਹੜਾ ਉਹ ਸੁਪਨਾ ਸੀ, ਉਹ ਵੀ ਇਹਨਾਂ ਦਾ ਚਕਨਾਚੂਰ ਹੋ ਗਿਆ। ਤੇ ਲੱਗਦਾ ਕਿ ਹੁਣ ਭਗਵੰਤ ਮਾਨ ਤੇ ਵੀ ਜਿਹੜਾ ਕੁਝ ਨਰਮ ਦਿਲੀ ਦਿਖਾਊਗਾ ਭਾਈ ਅਮ੍ਰਿਤਪਾਲ ਸਿੰਘ ਦੇ ਲਈ ਅਤੇ ਦੂਜੇ ਬੰਦੀ ਸਿੰਘਾਂ ਦੇ ਲਈ, ਕਿਉਂਕਿ ਭਗਵੰਤ ਮਾਨ ਨੂੰ ਵੀ ਪਤਾ ਲੱਗ ਚੁੱਕਿਆ ਗਾ ਕਿ ਜਿਨ੍ਹਾਂ ਦੇ ਹੱਥੀਂ ਮੈਂ ਚੜ੍ਹ ਕੇ ਸਿੱਖਾਂ ਉੱਤੇ ਤਸ਼ੱਦਦ ਕਰਾ ਰਿਹਾ ਸੀ ਜਾਂ ਉਹਨਾਂ ਦੀ ਗੱਲ ਮੰਨ ਕੇ ਮੈਂ ਪੰਜਾਬ ਦੇ ਵਿੱਚ ਬੇਗੁਨਾਹ ਸਿੱਖਾਂ ਨੂੰ ਅੰਦਰ ਕੀਤਾ, ਇਸ ਦੇ ਬਾਬਤ ਜਿਹੜੀ ਸਾਰੀ ਇਹ ਕਹਾਣੀ ਉਹਨਾਂ ਵੱਲੋਂ ਜਿਹੜੀ ਡਿਕਲੇਅਰ ਕੀਤੀ ਗਈ ਆ, ਕਿਵੇਂ ਭਾਈ ਅਮ੍ਰਿਤਪਾਲ ਸਿੰਘ ਨੂੰ ਫਸਾਉਣਾ, ਕਿਉਂਕਿ ਕੁਝ ਤਾਂ ਜ਼ੋਰ ਲੱਗਿਆ ਸੀ ਅਕਾਲੀ ਦਲ ਦਾ, ਕੁਝ ਰਵਨੀਤ ਬਿੱਟੂ ਦਾ ਤੇ ਕੁਝ ਹੋਰ ਤਾਕਤਾਂ ਦਾ। ਸਾਰੀਆਂ ਤਾਕਤਾਂ ਨੇ ਜਿਹੜਾ ਭਗਵੰਤ ਮਾਨ ਉੱਤੇ ਦਬਾਅ ਪਾਇਆ ਤੇ ਭਗਵੰਤ ਮਾਨ ਦੀ ਇਹ ਕਹਿ ਲਈਏ ਇੱਕ ਮਜਬੂਰੀ ਉਸ ਟਾਈਮ ਬਣ ਚੁੱਕੀ ਸੀ। ਪਰ ਅੱਜ ਦਿੱਲੀ ਹਾਰਨ ਤੋਂ ਬਾਅਦ ਲੱਗਦਾ ਕਿ ਭਗਵੰਤ ਮਾਨ ਕੋਈ ਨਵਾਂ ਫੈਸਲਾ ਲਵੇਗਾ, ਕੋਰਟ ਦੇ ਵਿੱਚ ਨਰਮ ਦਿਲੀ ਦਿਖਾਵੇਗਾ, ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜਿਹੜੀ ਰਿਹਾਈ ਦਾ ਜਿਹੜਾ ਰਾਹ ਪੱਧਰਾ ਹੋਵੇਗਾ। ਤੇ ਤੁਹਾਨੂੰ ਵੱਡੀ ਖੁਸ਼ਖਬਰੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਜਲਦੀ ਜੇਲ੍ਹ ਚੋਂ ਰਿਹਾਅ ਹੋਣਗੇ। ਤੇ ਦੂਸਰੀ ਉਹਨਾਂ ਦੀ ਜਿਹੜੀ ਜਥੇਬੰਦੀ ਆ, ਉਹ ਵੀ ਆਪਣਾ ਕੰਮ ਕਰ ਰਹੀ ਆ। ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਬਣਾਈ ਉਹਨਾਂ ਨੇ ਜਿਹੜੀ, ਉਹ ਵੀ ਜਿਹੜੀ ਉੱਭਰ ਕੇ ਸਾਹਮਣੇ ਆ ਰਹੀ ਆ 2027 ਦੇ ਵਿੱਚ ਟੱਕਰ ਦੇਣ ਦੇ ਲਈ। ਵੇਖਦੇ ਹਾਂ ਕਿ ਹੁਣ ਕਿੰਨੇ ਕੁ ਲੋਕ ਸਮਰਥਨ ਕਰਦੇ ਆ ਭਾਈ ਅਮ੍ਰਿਤਪਾਲ ਸਿੰਘ ਦੀ ਉਸ ਪਾਰਟੀ ਨੂੰ, ਕਿ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਸੀਐਮ ਦਾ ਚਿਹਰਾ ਉਹ ਡਿਕਲੇਅਰ ਕਰ ਦਿੱਤਾ ਪਾਰਟੀ ਵੱਲੋਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਐਲਾਨ ਹੋਣ ਜਾ ਰਹੇ ਨੇ, ਵੱਡੇ ਅਹੁਦੇ ਮਿਲਣ ਵਾਲੇ ਨੇ। ਮੈਂਬਰਸ਼ਿਪ ਜਿਹੜੀ ਸ਼ੁਰੂ ਹੋ ਚੁੱਕੀ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।